ਦੀ ਫੋਟੋ ਜ਼ਰੂਰ ਹੋਣੀ ਹੈ ਤੁਹਾਡੇ ਘਰੇ ਆਏ ਦੀ ਜਾਂ ਚਾਹ ਪੀਤੇ ਦੀ ਜਾਂ ਕਿਤੇ ਕਿਤੇ, ਹੈ ਕਿ ਨਹੀਂ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ
ਅਮਰ ਰਹੇ, ਅਮਰ ਰਹੇ।
ਅਮਰ ਰਹੇ।
ਅਮਰ ਰਹੇ।
ਪੰਜਾਬ ਦਾ ਕੋਈ ਪਿੰਡ ਨਹੀਂ ਜਿੱਥੇ ਉਹ ਆਪ ਨਾ ਗਏ ਹੋਣ। ਜਦੋਂ ਮੁੱਖ ਮੰਤਰੀ ਬਣਦੇ, ਹਫ਼ਤੇ 'ਚ ਇੱਕ ਦਿਨ ਤਾਂ ਪੰਜਾਬ ਦੇ ਕਿਸੇ ਪਿੰਡ ਜਾ ਕੇ ਸੰਗਤ ਦਰਸ਼ਨ ਕਰਦੇ, ਲੋਕਾਂ ਵਿੱਚ ਬਹਿੰਦੇ, ਸਮੱਸਿਆ ਸੁਣਦੇ, ਨਾਲ ਦੇ ਨਾਲ ਹੱਲ ਕਰਦੇ। ਤੁਸੀਂ ਵੀ ਜਾਣਦੇ ਹੋ, ਜਦੋਂ ਅਕਾਲੀ ਸਰਕਾਰ ਆਉਂਦੀ ਹੈ, ਐਂ ਲੱਗਦਾ ਜੇ ਆਪਣੀ ਸਰਕਾਰ ਹੈ। ਜਦੋਂ ਕਾਂਗਰਸ ਦੀ ਆ ਜਾਂਦੀ ਹੈ, ਹੁਣ ਝਾੜੂ ਵਾਲੇ ਐਂ ਲੱਗਦੇ ਕੋਈ ਅੰਗਰੇਜ਼ ਆਏ ਆ ਬਾਹਰੋਂ। ਮੈਂ ਤਾਂ ਹੈਰਾਨ ਹੈ, ਝਾੜੂ ਵਾਲਿਆਂ ਨੂੰ ਕਿਉਂ ਮੌਕਾ ਦਿੱਤਾ, ਮੈਨੂੰ ਹਲੇ ਵੀ ਨਹੀਂ ਸਮਝ ਆਉਂਦਾ ਕਿਤੇ ਕਿਤੇ। ਅੱਛਾ, ਇੱਕ ਹੋਰ ਹੈ, ਜਿਹੜਾ ਤੁਹਾਡਾ ਐਮਐਲਏ ਹੈ, ਮਸਾਂ ਤਾਂ ਅਸੀਂ ਖੜਾ ਕੀਤਾ, ਖਹਿੜਾ ਛੱਡਿਆ ਸੀ ਉਹਨੇ। ਮੈਨੂੰ ਦੱਸੋ ਕਿੰਨੇ ਜਥੇਦਾਰਾਂ ਨੂੰ ਠੱਗਿਆ ਉਹਨੇ? ਮੈਨੂੰ ਲੱਗਦਾ ਅੱਧਾ ਦਿਹਾਤੀ ਨੂੰ ਉਹਨੇ ਠੱਗਿਆ ਹੈ। ਹਾਂ ਹਾਂ, ਅੱਧਾ ਫਿਰ ਜਿੱਤਿਆ ਵੀ ਮੈंने ਕਿੰਨੀ ਭੱਟੀ ਸਾਹਿਬ?
30,000 ਤੇ।
30,000 ਤੇ। ਕਿਤੇ ਐਂ ਤਾਂ ਨਹੀਂ ਕਿ ਆਪਾਂ ਠੱਗਾਂ ਨੂੰ ਜ਼ਿਆਦਾ ਵੋਟ ਪਾਉਣੇ ਆ? ਤੁਸੀਂ ਦੇਖ ਲਓ, ਆਹ 3 ਸਾਲ ਬਰਬਾਦ ਹੋ ਗਏ ਕਿ ਨਹੀਂ? ਬਾਪੂ ਬਾਦਲ ਦੇ ਸਮੇਂ 'ਚ ਮੈਂ ਆਉਂਦਾ ਸੀ, ਬੀਬਾ ਹਰਸਿਮਰਤ ਆਉਂਦੀ ਸੀ ਜਾਂ ਵੱਡੇ ਬਾਦਲ ਸਾਹਿਬ ਆਉਂਦੇ ਸੀ, ਤੁਸੀਂ ਜੋ ਕਹਿੰਦੇ ਸੀ, ਸਾਡੇ ਖਾਲੇ ਪੱਕੇ ਕਰ ਦਿਓ, ਚਲੋ ਖਾਲੇ ਪੱਕੇ ਕਰੋ। ਸੜਕ ਬਣਾ ਦਿਓ ਜੀ, ਬਣਾ ਦਿਓ। ਆਰਓ ਸਿਸਟਮ ਚਾਹੀਦਾ ਲੈ ਲਓ, ਵਾਟਰ ਵਰਕ ਚਾਹੀਦਾ ਲੈ ਲਓ। ਹੈਂ? ਤੁਸੀਂ ਦੇਖੋ, ਜਿੰਨੀਆਂ ਕੱਸੀਆਂ ਪੰਜਾਬ 'ਚ ਬਣੀਆਂ, 90% ਬਾਦਲ ਸਾਹਿਬ ਨੇ ਬਣਾਈਆਂ। ਜਿੰਨੀਆਂ ਨਹਿਰਾਂ ਬਣੀਆਂ ਵੱਡੀਆਂ, ਬਾਦਲ ਸਾਹਿਬ ਨੇ ਬਣਾਈਆਂ। ਸਾਰੇ ਪੱਕੇ ਖਾਲ ਬਾਦਲ ਸਾਹਿਬ ਨੇ ਕੀਤੇ ਆ। ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਲਿਆਂਦੇ ਆ। 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ, 13.5 ਲੱਖ ਕੱਲੇ ਬਾਦਲ ਸਾਹਿਬ ਨੇ ਦਿੱਤੇ ਆ। ਹੋਰ ਕਿੰਨਿਆਂ ਕੋਲ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਹੱਥ ਖੜਾ ਕਰਿਓ। ਜੇ ਟਿਊਬਵੈੱਲ ਕਨੈਕਸ਼ਨ ਚਾਹੁੰਦੇ ਹੋ, ਫਿਰ ਤੱਕੜੀ ਤੋਂ ਬਗੈਰ ਤੁਹਾਡੇ ਕੋਲ ਕੋਈ ਚਾਰਾ ਨਹੀਂ, ਕਿਸੇ ਨੇ ਹੋਰ ਨੇ ਨਹੀਂ ਦੇਣੀ। ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਨਹੀਂ, ਮੈਂ ਤਾਂ ਇੰਨਾ ਦੱਸਦਾ, ਜਿਸ ਦਿਨ ਸਰਕਾਰ ਤੁਸੀਂ ਅਕਾਲੀ ਦਲ ਦੀ ਬਣਾਤੀ ਹੈ, ਪਹਿਲੇ ਹਫ਼ਤੇ ਸਾਰਿਆਂ ਨੂੰ ਘੁੱਗੀ ਮਾਰ ਕੇ ਚੱਕੋ ਟਿਊਬਵੈੱਲ ਕਨੈਕਸ਼ਨ।
ਚੱਲ ਕੋਈ ਨਹੀਂ।
ਦੱਸ ਫਿਰ, ਆ ਜਿਹੜੇ ਤੇਰੇ ਨੇੜੇ ਖੜੇ ਨੇ, ਪੁੱਛ ਵੀ ਕੋਈ ਅਕਾਲੀ ਆ ਤੇ ਪੈਣਿਆਂ ਦਾ ਬੰਦਾ ਹੈ।
ਨਹੀਂ, ਠੀਕ ਹੈ, ਠੀਕ ਹੈ।
ਵਧੀਆ ਵਧੀਆ, ਜਥੇਦਾਰ ਜੀ ਬੈਠੋ।
ਮੇਰੇ ਨਾਲ ਖੜਾ ਸੀ, ਮੈਂ ਦੂਜੀ ਪਾਰਟੀ ਭੱਜ ਕੇ ਜਾ ਵੜਿਆ ਸੀ। ਫਿਰ
ਉਹ ਕੋਈ
ਓ ਗੁਰੂ।
ਉਹ ਬੈਠੋ ਸਰਪੰਚ ਸਾਹਿਬ, ਬੈਠੋ।
ਸਰਪੰਚ ਸਾਹਿਬ ਆ ਜਾਓ।
ਬੈਠੋ।
ਜਿਹੜੀ ਮੈਂ ਕਹਿਣ ਵਾਲਾ ਹੈ, ਬੀਬੀ ਜੀ ਦੇਖੋ, ਆਟਾ ਦਾਲ ਬਾਦਲ ਸਾਹਿਬ ਦੀ ਸਰਕਾਰ ਚ ਆਉਂਦਾ ਸੀ ਕਿ ਨਹੀਂ? ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਬਿਜਲੀ ਦੇ 200 ਯੂਨਿਟ ਬਿਜਲੀ ਦੇ ਮਾਫ ਸੀ। ਅਸੀਂ 200 ਯੂਨਿਟ ਛੱਡੋ, ਤੁਹਾਡੇ ਤਾਂ ਸਾਰੇ ਮਾਫ ਸੀ। ਤੁਸੀਂ ਦੱਸੋ, ਮਾਫ ਸੀ ਕਿ ਨਹੀਂ? ਸਾਰੇ ਕੁੰਡੀਆਂ ਲਾਉਂਦੇ ਸੀ ਕਿ ਨਹੀਂ? ਹੈਂ? ਲਾਈ ਜਾਂਦੇ ਸੀ, ਕੋਈ ਫਿਕਰ ਸੀ? ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਦਾ ਰਾਜ ਹੈ, ਕੋਈ ਬਿਜਲੀ ਵਾਲਾ ਨਹੀਂ ਆਊਗਾ ਘਰੇ। ਸੀਗਾ ਕਿ ਨਹੀਂ? ਕੋਈ ਟੈਨਸ਼ਨ ਨਹੀਂ ਸੀ। ਜਿਹੜਾ ਜੀ ਕਰਦਾ ਸੀ ਮੋਘਾ ਵੱਡਾ ਕਰ ਦਿੰਦਾ ਸੀ, ਕੋਈ ਕੁਰਦਾ ਦਿੰਦਾ ਸੀ ਕਿ ਤੁਹਾਨੂੰ ਪਾਣੀ ਇੱਧਰ 24 ਘੰਟੇ ਆਉਂਦਾ ਸੀ, ਪਤਾ ਸੀ ਆ ਬਾਪੂ ਬਾਦਲ ਦਾ ਇਲਾਕਾ ਹੈ। ਕੋਈ ਪੁਲਿਸ ਵਾਲਾ ਪੰਗਾ ਨਹੀਂ ਲੈਂਦਾ ਸੀ ਤੁਹਾਡੇ। ਤੇ ਮੈਂ ਤੁਹਾਨੂੰ ਸਹੀ ਦੱਸਦਾ, ਹੁਣ ਦੇਖੋ ਸਾਰਾ ਕੰਮ ਹੀ ਢਾਂਚਾ ਖਤਮ, ਸਾਰੀ ਗੱਡੀ ਬੜੀ ਸਪੀਡ ਨਾਲ ਚੱਲ ਰਹੀ ਸੀ, ਬ੍ਰੇਕਾਂ ਆਪ ਹੀ ਲਾਤੀਆਂ। ਆ 10 ਸਾਲ ਖਰਾਬ ਕਰਤੇ। ਦੇਖੋ ਕਿਵੇਂ ਸੜਕਾਂ ਬਣ ਰਹੀਆਂ ਸੀ, ਕਿਵੇਂ ਏਅਰਪੋਰਟ ਬਣ ਗਏ। ਨਾ ਇਹ ਦਿਹਾਤੀ ਵਾਲੋ, ਆ ਤੁਹਾਡੇ ਨਾਲ ਏਮਜ਼ ਬਣਾਇਆ, ਇਹ ਤੋਂ ਵੱਧ ਕੀ ਹੋ ਸਕਦਾ ਹੈ ਬੀਬਾ ਬਾਦਲ ਨੇ?
ਬੋਲੇ ਸੋ ਨਿਹਾਲ।
ਪਹਿਲੇ ਕੋਈ ਬਿਮਾਰ ਹੁੰਦਾ, ਡੀਐਮਸੀ ਭੱਜਦੇ, ਪੀਜੀਆਈ ਭੱਜਦੇ, ਹੁਣ ਪੀਜੀਆਈ ਏਮਜ਼ ਭੱਜਦੇ ਐ। ਆ ਯੂਨੀਵਰਸਿਟੀਆਂ ਦੇਖੋ, ਤੁਹਾਡੇ ਕਾਲਜ ਦੇਖੋ, ਹਸਪਤਾਲ ਦੇਖੋ, ਕੋਈ ਚੀਜ਼ ਛੱਡੀ ਆ? ਹਲੇ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਜੇ ਤੁਹਾਨੂੰ ਆ 10 ਸਾਲ ਹੋਰ ਦੇ ਦਿੰਦੇ ਨਾ, ਤੁਸੀਂ ਪਛਾਣ ਨਹੀਂ ਸਕਣਾ ਸੀ ਆਪਣਾ ਇਲਾਕਾ ਕਿਵੇਂ ਨੇ। ਸਾਨੂੰ ਕੰਮ ਕਰਨਾ ਆਉਂਦਾ ਹੈ, ਤਜਰਬਾ ਹੈ, ਦਿਲੋਂ ਲਗਾਅ ਹੈ। ਅੱਜ ਭਗਵੰਤ ਮਾਨ ਹੈ, ਆ ਕਹਿੰਦਾ ਕੀ ਹੁੰਦਾ ਸੀ, ਮੇਰਾ ਹਰਾ ਪੈਨ ਹੈ, ਆਊਂਗਾ, ਦਸਤਖਤ ਕਰਕੇ ਨੇਰੀ ਲਿਆ ਦੂੰਗਾ। ਨਾ ਉਹ ਆਇਆ, ਨਾ ਹਰਾ ਪੈਨ ਆਇਆ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਯਾਰ, ਕੱਲਾ ਕੰਧਾਂ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਤੁਸੀਂ ਦੇਖਿਆ ਨਹੀਂ ਕਿ ਇਹ ਵੋਟ ਕਿਹਨੂੰ ਪਾ ਰਹੇ ਆ? ਪੰਜਾਬ ਚਲੇ ਜਾਣਾ ਕਿਸੇ ਹਲਕੇ 'ਚ, ਤੁਹਾਡਾ ਐਮਐਲਏ ਕੌਣ ਹੈ? ਕਹਿੰਦੇ ਝਾੜੂ ਵਾਲਾ ਹੈ। ਉਹਦਾ ਨਾਂ ਕੀ ਹੈ? ਪਤਾ ਨਹੀਂ, ਨਾਂ ਪਤਾ ਨਹੀਂ। ਮੇਰੇ ਕੋਲੇ ਪਿੱਛੇ ਜੇ ਇੱਕ ਬੰਦਾ ਝਾੜੂ ਤੋਂ ਆਪਣੀ ਪਾਰਟੀ ਸ਼ਾਮਲ ਹੋ ਗਿਆ। ਮੈਂ ਸਰੋਪਾ ਪਾਇਆ ਤੇ ਮੇਰੇ ਨਾਲ ਬਹਿ ਗਿਆ। ਮੈਂ ਕਿਹਾ, ਝਾੜੂ ਛੱਡਿਆ ਕਿਉਂ? ਉਹ ਕਹਿੰਦਾ ਜੀ, ਮੈਂ ਕੰਮ ਕਰਾਉਣ ਗਿਆ ਆਪਣੇ ਐਮਐਲਏ ਕੋਲੇ, 2 ਘੰਟੇ ਬਾਹਰ ਬਿਠਾਈ ਰੱਖਿਆ। ਫਿਰ ਮੈਨੂੰ ਬੁਲਾਇਆ, ਕਹਿੰਦਾ ਕੀ ਕੰਮ ਹੈ? ਉਹ ਮੈਂ ਉਹਨੂੰ ਕੰਮ ਦੱਸਿਆ, ਕਹਿੰਦਾ ਮੇਰੇ ਕੋਲੇ ਅੱਜ ਟਾਈਮ ਹੈ ਨਹੀਂ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਦਾ ਟਾਈਮ ਸੀ। ਤੇ ਐਮਐਲਏ ਨੇ ਦੱਸਿਆ ਕੀ ਕਿਹਾ, ਤੁਸੀਂ ਕਹਿੰਦਾ ਮੈਨੂੰ ਵੋਟਾਂ ਪਾਈਆਂ, ਤੁਸੀਂ ਤਾਂ ਝਾੜੂ ਨੂੰ ਪਾਈਆਂ, ਤੁਸੀਂ ਕਿਹੜਾ ਬੰਦਾ ਦੇਖਿਆ ਕਿਹਨੂੰ ਵੋਟਾਂ ਪਾਈਆਂ, ਤੁਸੀਂ ਝਾੜੂ ਨੂੰ ਪਾਈਆਂ। ਕਹਿੰਦਾ ਮੈਂ ਦਰਵਾਜ਼ੇ 'ਚੋਂ ਝਾੜੂ ਰੱਖਿਆ, ਜਿਹਨੂੰ ਕੰਮ ਕਰਾਉਣਾ ਜਾ ਕੇ ਪੁੱਛ ਲਓ ਝਾੜੂ ਨੂੰ। ਆਹ ਤਾਂ ਹਾਲਾਤ ਹੈ, ਝਾੜੂ ਨੂੰ ਪਾਈਆਂ। ਬੀਬੀ ਜੀ, ਘਰੇ ਕੋਈ ਝਾੜੂ ਹੈਗਾ ਤੁਹਾਡੇ ਕੋਲੇ? ਅੱਗ ਲਾ ਦਿਓ, ਸਹੀ ਮਾਇਨੇ ਦੇ ਅੱਗ ਲਾ ਦਿਓ, ਤੀਲਾ ਤੀਲਾ ਕਰ ਦਿਓ। ਹੁਣ ਪੋਚੇ ਲਾਇਆ ਕਰਾਂਗੇ, ਝਾੜੂ ਨਹੀਂ ਫੇਰਨਾ ਆਪਾਂ। ਤੁਹਾਨੂੰ 1000 ਰੁਪਏ ਆ ਗਿਆ? ਨਹੀਂ ਆ ਗਿਆ ਹੋਣਾ। ਨਹੀਂ ਭੇਜਿਆ ਸਰਕਾਰ ਨੇ? ਨਹੀਂ, ਅਮਿਤ ਰਤਨ ਦੇ ਘਰੇ ਪਿਆ ਪੈਸੇ ਸਾਰਿਆਂ ਦੇ, ਜਾ ਕੇ ਲਿਆਓ ਉਹਦੇ ਤੋਂ। ਦੇਖੋ, ਅਕਾਲੀ ਦਲ ਸੱਚੀ ਪਾਰਟੀ ਹੈ। ਅਸੀਂ ਨਾ ਝੂਠ ਬੋਲੀਏ, ਨਾ ਲਾਰੇ ਲਾਈਏ। ਬਾਦਲ, ਵੱਡੇ ਬਾਦਲ ਸਾਹਿਬ ਮੈਨੂੰ ਗੱਲ ਸੁਣਾਈ ਜਦੋਂ ਮੈਂ ਸਿਆਸਤ ਚ ਆਈ, ਕਹਿੰਦਾ ਸੁਖਬੀਰ ਜ਼ਿੰਦਗੀ 'ਚ ਕਾਮਯਾਬੀ ਤਾਂ ਰਹੂਗਾ ਜੇ ਤੂੰ ਕਿਤੇ ਝੂਠ ਨਾ ਬੋਲੇ। ਬਾਪੂ ਬਾਦਲ ਨੇ ਕਿਤੇ ਝੂਠ ਨਹੀਂ ਬੋਲਿਆ, ਨਾ ਲਾਰੇ ਲਾਏ, ਜੋ ਵਾਅਦਾ ਕਰਦੇ ਸੀ ਕਰਦੇ ਸੀ। ਤਾਈਓ ਪੰਜ ਵਾਰ ਮੁੱਖ ਮੰਤਰੀ ਬਣਿਆ। ਐ ਕੋਈ ਸਰਪੰਚ ਨਹੀਂ ਬਣਦਾ ਪੰਜ ਵਾਰ। ਤੁਹਾਡੇ ਵਿੱਚ ਰਹਿਣ ਵਾਲੇ ਹੈ, ਤੁਹਾਡੀ ਲੜਾਈ ਲੜਨ ਵਾਲੇ ਹੈ। ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਆ ਤੁਹਾਡੀ ਪਾਰਟੀ ਹੈ, ਤੁਹਾਡੇ ਪਿੰਡਾਂ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਜੇਲ੍ਹਾਂ 'ਚ ਜਾ ਕੇ ਲੜਾਈ ਲੜਨ ਵਾਲੀ ਪਾਰਟੀ ਹੈ। ਦੱਸੋ ਕਿਹੜਾ ਕਾਂਗਰਸੀ 5 ਮਿੰਟ ਧੁੱਪੇ ਹੀ ਬਹਿ ਸਕਦਾ? ਆ ਝਾੜੂ ਵਾਲੇ ਤਾਂ ਨੇੜੇ ਤੇੜੇ ਨਹੀਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ, ਪੰਜਾਬ ਨੂੰ ਬਚਾ ਲਈਏ। ਐਤਕੀਂ ਇਕੱਲੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ। ਦੂਜੇ ਪਾਸੇ, ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਉਹ ਦਿੱਲੀ ਵਾਲੀਆਂ ਪਾਰਟੀਆਂ, ਉਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕੀਤਾ ਹੈ। ਆ ਕਾਂਗਰਸ ਪਾਰਟੀ ਨੇ ਨਾ, 1 ਜੂਨ ਯਾਦ ਰੱਖਿਓ, 40 ਸਾਲ ਪਹਿਲੇ 1 ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। ਅੱਜ ਉਹੀ ਦਿਨ ਫਿਰ ਤੋਂ ਆ ਗਿਆ 40 ਸਾਲ ਬਾਅਦ, 1 ਜੂਨ ਜਦੋਂ ਵੋਟਾਂ ਪਾਉਣੀਆਂ ਹੈ। ਜਿਹੜਾ ਸਿੱਖ ਹੁਣ ਵੀ ਵੋਟ ਪਾਊਗਾ ਕਾਂਗਰਸ ਨੂੰ, ਸਹੀ ਮਾਇਨੇ ਤੇ ਉਹ ਸਿੱਖ ਨਹੀਂ ਹੈ।
ਸਰ, ਇਸ ਪਿੰਡ ਦੇ 17 ਬੰਦੇ
ਦੂਜੀ ਗੱਲ ਮੈਂ ਦੱਸਣਾ ਚਾਹਣਾ, ਆ ਜਿਹੜੀ ਝਾੜੂ ਵਾਲੀ ਪਾਰਟੀ ਹੈ, ਦੇਖੋ ਕੇਜਰੀਵਾਲ ਤਾਂ ਰਲ ਗਿਆ ਕਾਂਗਰਸ ਨਾਲ, ਭਗਵੰਤ ਮਾਨ ਰਲ ਗਿਆ ਅਮਿਤ ਸ਼ਾਹ ਨਾਲ, ਕਿਉਂਕਿ ਹੁਣ ਇਲੈਕਸ਼ਨ ਦੇ ਬਾਅਦ ਹੋਣਾ ਕੀ ਹੈ? ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਉਣ ਲੱਗਿਆ, ਕਿਉਂਕਿ ਅਮਿਤ ਸ਼ਾਹ ਨੇ ਬੁਲਾ ਕੇ ਉਹਦੇ ਕਾਗਜ਼ ਕੱਢ ਕੇ ਦਿਖਾਤੇ ਕਿ ਦਿੱਲੀ ਵਾਲੀ ਸ਼ਰਾਬ ਘੁਟਾਲੇ ਤੋਂ ਵੱਡਾ ਘੁਟਾਲਾ ਹਮੇਸ਼ਾ ਇਹਨੇ ਕੀਤਾ, ਭਗਵੰਤ ਮਾਨ ਨੇ ਦਿਖਾ ਤੇ, ਤੂੰ ਵੀ ਤਿਆਰ ਹੋ ਜਾ। ਉਹ ਕਹਿੰਦਾ ਜੀ ਮੈਨੂੰ ਤਾਂ ਜੋ ਕਹੋਗੇ ਮੈਂ ਕਰੂੰਗਾ। ਹੁਣ ਤੁਸੀਂ ਦੇਖੋ, ਕਿਸਾਨਾਂ ਨਾਲ ਬਾਰਡਰ ਤੇ ਟੱਪਣ ਨਹੀਂ ਦਿੱਤਾ, ਸੀਲ ਕਰਤਾ ਸੀ। ਪੰਜਾਬ ਦੇ ਵਿੱਚ ਉਹਨਾਂ ਹਰਿਆਣਾ ਨੇ ਪੰਜਾਬ ਦੇ ਵਿੱਚ ਬੈਰੀਕੇਡ ਲਾਏ, ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ, ਬੰਬ ਸਿੱਟੇ, ਆਪਣੇ ਕਿਸਾਨ ਵੀਰ ਕੁੱਟੇ। ਪੰਜਾਬ ਪੁਲਿਸ ਚੁੱਪ ਕਰਕੇ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਕੁਝ ਨਹੀਂ ਕਰਨਾ। ਜੇ ਅਕਾਲੀ ਸਰਕਾਰ ਹੁੰਦੀ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਤੁਹਾਡੇ ਤਰਫ ਕੋਈ ਅੱਖ ਵੀ ਚੱਕ ਜੇ। ਆਹ ਫਰਕ ਹੈ। ਤੋ ਇਸ ਕਰਕੇ ਬੇਨਤੀ ਕਰਦਾ ਹਾਂ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਕਰਦੇ ਹੋ, ਤੁਸੀਂ ਵੋਟਾਂ ਨਾਲ ਕਰਦੇ ਹੋ। ਆ ਦਿੱਲੀ ਵਾਲੀ ਵੋਟ ਪਾਰਟੀਆਂ ਨੂੰ ਇੱਕ ਨਾ ਵੋਟ ਪਾਓ। ਆ ਸਾਰੇ ਆਉਣਗੇ, ਇਹਨਾਂ ਬੂਥ ਨਾ ਲੱਗਣ ਦਿਓ। ਇੱਕ ਵੋਟ ਨਾਲ ਸਾਰੀ ਵੋਟਾਂ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ। ਜੇ ਮੈਂ ਤੁਹਾਨੂੰ ਸਹੀ ਦੱਸਦਾ, ਜੇ ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ, ਅਕਾਲੀ ਦਲ ਤਕੜਾ, ਖਾਲਸਾ ਪੰਥ ਤਕੜਾ ਹੈ, ਅਕਾਲੀ ਦਲ ਤਕੜਾ ਤੇ ਕਿਸਾਨ ਤੇ ਗਰੀਬ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਜਿੰਨੀ ਦੇਰ ਰੱਖੋਗੇ ਰਾਜ ਅਕਾਲੀ ਦਲ ਦਾ, ਓਨੇ ਸਾਲ ਹੀ ਤਰੱਕੀ ਰਹੂਗੀ। ਤੁਸੀਂ ਆਪਣੇ ਦਿਉਣ ਪਿੰਡ ਤੋਂ ਪੰਜਾਬ 'ਚ ਕਿਤੇ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਦੌਰਾਨ ਹੀ ਬਣਿਆ ਹੋਣਾ ਹੈ। ਹੋਰ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ। ਇਸ ਕਰਕੇ ਬੀਬੀ ਹਰਸਿਮਰਤ ਕੌਰ ਬਾਦਲ ਐਮਪੀ ਤੁਹਾਡੇ ਬੜੀ ਸੇਵਾ ਕੀਤੀ ਹੈ ਸਰਕਾਰ ਦੇ ਦੌਰਾਨ ਵੀ, ਹੁਣ ਵੀ। ਜੇ ਪਾਰਲੀਮੈਂਟ 'ਚ ਜੇ ਕਿਸਾਨ ਦੀ ਲੜਾਈ ਲੜੀ, ਬੰਦੀ ਸਿੱਖਾਂ ਦੀ ਲੜਾਈ ਲੜੀ, ਪੰਜਾਬੀਆਂ ਦੀ ਲੜਾਈ ਲੜੀ, ਜਾਂ ਉੱਥੇ ਟਾਕਰਾ ਕੀਤਾ ਮੋਦੀ ਦਾ, ਤੇ ਇਕੱਲੇ ਹਰਸਿਮਰਤ ਕੌਰ ਬਾਦਲ ਨੇ ਦੇਖਿਆ, ਟੀਵੀ 'ਚ ਦੇਖਦੇ ਰਹਿੰਦੇ ਹੋ।
ਹਰਸਿਮਰਤ ਕੌਰ ਬਾਦਲ ਜਿੰਦਾਬਾਦ! ਹਰਸਿਮਰਤ ਕੌਰ ਬਾਦਲ ਜਿੰਦਾਬਾਦ!
ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਪਾਰਟੀ ਤਗੜਾ ਕਰ ਦਈਏ। ਤੁਹਾਡੇ ਗੁਆਂਢ 'ਚ ਰਹਿੰਦੇ ਆ, ਤੁਹਾਡੇ ਨਾਲ ਭਰਾਵਾਂ ਵਾਂਗੂ ਰਿਸ਼ਤਾ ਹੈ, ਇੱਕ ਪਰਿਵਾਰ ਦੇ ਮੈਂਬਰ ਹੋ। ਮੈਂ ਇੰਨਾ ਦੱਸ ਦਿੰਦਾ, ਜਿਸ ਦਿਨ ਸਰਕਾਰ ਤੁਸੀਂ ਬਣਾ ਲਈ, ਨਜ਼ਾਰਾ ਲਿਆ ਦੂੰ ਤੁਹਾਨੂੰ ਮੈਂ ਤੁਹਾਨੂੰ। ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਊਗੀ, ਕੋਈ ਫਿਕਰ ਨਹੀਂ ਹੋਊਗਾ। ਵਾਪਸ ਆਟਾ ਦਾਲ ਸਕੀਮ ਸ਼ੁਰੂ ਹੋਊਗੀ, ਵਾਪਸ ਪੈਨਸ਼ਨਾਂ, ਵਾਪਸ ਸ਼ਗਨ ਸਕੀਮ।
ਬੋਲੇ ਸੋ ਨਿਹਾਲ।
ਸੁਖਬੀਰ ਜੀ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਜੀ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੰਨੇ ਮਰਜ਼ੀ ਏਸੀ ਲਾ ਲਿਓ, ਕੂਲਰ ਲਾ ਲਿਓ, ਬਿੱਲ ਨਹੀਂ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।